ਆਗੂ ਨੇ ਭਾਰਤੀ ਕਿਸਾਨ ਯੂਨੀਅਨ ਆਜ਼ਾਦ ਦੇ, ਸੋ ਇਹਨਾਂ ਦਾ ਧੰਨਵਾਦ ਵੀ ਅਤੇ ਜੀ ਆਇਆਂ ਨੂੰ।
ਸਭ ਤੋਂ ਪਹਿਲਾਂ ਅੱਜ ਦੀ ਰੈਲੀ ਵਿੱਚ ਪਹੁੰਚੀ ਹੋਈ ਸਾਧ ਸੰਗਤ ਜੀ, ਗੁਰੂ ਜੀ ਦੀ ਬਖਸ਼ੀ ਹੋਈ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰੀ ਬੇਨਤੀ ਹੈ ਕਿ ਇਧਰੋਂ ਆਵਾਜ਼ ਦੀ ਬਹੁਤ ਦਿੱਕਤ ਆ ਰਹੀ ਹੈ। ਆਪਾਂ ਗੱਡੀ ਮੂਹਰੇ ਖੜ੍ਹੇ ਹਾਂ, ਸਾਰੇ ਬੁਲਾਰੇ ਬੋਲ ਕੇ ਗਏ ਨੇ, ਬਹੁਤ ਆਵਾਜ਼ ਘੱਟ ਜਾਂਦੀ ਹੈ ਸਾਈਡ ਤੇ, ਥੋੜ੍ਹਾ ਜਿਹਾ ਸਾਈਡ ਦੇ ਦਈਏ ਸਪੀਕਰਾਂ ਤੋਂ। ਅੱਜ ਦੀ ਪਾਪ ਦਾ ਅੰਤ ਤੁਰੰਤ ਮਹਾਰੈਲੀ ਦੇ ਵਿੱਚ ਪਹੁੰਚੇ ਹੋਏ ਵੱਖ-ਵੱਖ ਜਥੇਬੰਦੀਆਂ ਤੋਂ, ਵੱਖ-ਵੱਖ ਸੰਸਥਾਵਾਂ ਤੋਂ, ਧਾਰਮਿਕ ਸੰਸਥਾਵਾਂ ਤੋਂ ਸਾਡੇ ਪੱਤਰਕਾਰ ਵੀਰ, ਸਾਡੇ ਨੌਜਵਾਨ ਬਜ਼ੁਰਗ, ਸਾਡੀਆਂ ਮਾਵਾਂ ਭੈਣਾਂ, ਲਗਾਤਾਰ ਪੰਦਰਾਂ ਮਹੀਨਿਆਂ ਤੋਂ ਚੱਲ ਰਹੇ ਮੋਰਚੇ ਦੇ ਵਿੱਚ ਅੱਜ ਇੱਕ ਸਾਨੂੰ ਉਹ ਕੁਝ ਦੇਖਣ ਨੂੰ ਮਿਲਿਆ ਕਿ ਜਿਸ ਪਿਓ ਵਾਸਤੇ ਜੇ ਸਾਡੇ ਗੁਰੂ ਦੀ ਹੁੰਦੀ ਬੇਅਦਬੀ ਨੂੰ ਕਹਿ ਲਓ ਸਾਡੇ ਪਿਓ ਦੀ ਇੱਜ਼ਤ ਮਿੱਟੀ ਵਿੱਚ ਮਿਲਾਈ ਜਾਂਦੀ ਹੋਵੇ, ਕਿ ਉਹਦੇ ਵਾਸਤੇ ਅਸੀਂ ਕਿੰਨੀ ਕੁ ਮਾਤਰਾ ਦੇ ਵਿੱਚ ਕਿਹੋ ਜਿਹੇ ਦ੍ਰਿੜ ਇਰਾਦਿਆਂ ਦੇ ਨਾਲ ਇਕੱਠੇ ਹੋਈਏ, ਕਿੰਨੇ ਕੁ ਹੌਸਲੇ ਤੇ ਜਜ਼ਬਿਆਂ ਨਾਲ ਅਸੀਂ ਉਸ ਹੁੰਦੀਆਂ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਦੀ ਜੋ ਮਰਿਆਦਾ ਭੰਗ ਹੁੰਦੀ ਹੈ ਸਾਡੇ ਗੁਰੂ ਸਾਹਿਬ ਦੀ, ਉਹਨਾਂ ਨੂੰ ਰੋਕਣ ਦੇ ਲਈ ਕਿੰਨੇ ਕੁ ਤਕੜੇ ਹੋ ਕੇ ਤੇ ਕੀ ਸੋਚ ਕੇ ਆ ਗਏ। ਬਹੁਤ ਬੁਲਾਰੇ ਗੱਲਬਾਤ ਸਾਂਝੀ ਕਰ ਗਏ ਹੈ, ਜਿਵੇਂ ਬਾਈ ਦੱਸ ਗਿਆ ਕਿ ਅਸੀਂ ਫਲਾਣੇ ਕਰਕੇ ਆ ਗਏ, ਧਮਕਾਣੇ ਕਰਕੇ ਆ ਗਏ। ਠੀਕ ਹੈ, ਸੰਸਥਾਵਾਂ ਆਗੂਆਂ ਬਿਨਾਂ ਨਹੀਂ ਚੱਲਦੀਆਂ, ਫੈਸਲੇ ਹੁੰਦੇ ਆ ਆਪੋ ਆਪਦੇ ਸਿਸਟਮ ਦੇ ਵਿੱਚ ਰਹਿ ਕੇ ਹਰ ਇੱਕ ਸੰਸਥਾ ਦਾ, ਉਹਨੂੰ ਲਾਗੂ ਕਿੰਨਾ ਕਰਾ ਲਈਏ ਤੇ ਉਹ ਤੇ ਅਸਰ ਕਿੰਨਾ ਹੋ ਜੇ ਤੇ ਉਹਦਾ ਅਗਲਾ ਪੜਾਅ ਕੀ ਹੋਵੇ, ਇਹ ਜ਼ਰੂਰ ਵਿਚਾਰ ਦੇ ਅਧੀਨ ਹੁੰਦਾ ਹੈ। ਪਰ ਸਭ ਤੋਂ ਵੱਡੀ ਇਹ ਸਾਡੇ ਵਾਸਤੇ ਸ਼ਰਮਨਾਕ ਗੱਲ ਹੈ ਕਿ ਜਿੰਨੇ ਸਮੇਂ ਤੋਂ ਸਾਡਾ ਵੀਰ ਗੁਰਜੀਤ ਸਿੰਘ ਖਾਲਸਾ ਗੁਰੂ ਗ੍ਰੰਥ ਸਾਹਿਬ ਜਾਂ ਹੋਰ ਗ੍ਰੰਥਾਂ ਦੀਆਂ ਜਿਸ ਧਾਰਮਿਕਤਾ ਦੇ ਨਾਲ ਜੁੜਦੇ ਹੈ ਕਿ ਹਰ ਇੱਕ ਦੀ ਬੇਅਦਬੀ ਦੇ ਸੰਬੰਧ ਵਿੱਚ ਕਾਨੂੰਨ ਸਖਤ ਬਣਾਉਣ ਦੀ ਲੋੜ ਹੈ ਕਿ ਉਹ ਬਣਾਇਆ ਜਾਵੇ।
ਪਰ ਕਾਨੂੰਨ ਬਣਾਉਣ ਦੀਆਂ ਗੱਲਾਂ ਸਰਕਾਰ ਕਰਦੀ ਜ਼ਰੂਰ ਹੈ, ਕਿਉਂਕਿ ਬੇਅਦਬੀਆਂ ਕੱਲੀ ਮਾਨ ਸਰਕਾਰ ਦੇ ਰਾਜ ਵਿੱਚ ਨਹੀਂ, ਪਹਿਲਾਂ ਰਾਜ ਕਰਕੇ ਗਈਆਂ ਪੰਥਕ ਸਰਕਾਰਾਂ ਦੇ ਰਾਜ ਵਿੱਚ ਵੀ ਹੋਈਆਂ। ਜੇ ਅਸੀਂ ਉਸ ਗੱਲ ਤੇ ਨਜ਼ਰ ਮਾਰੀਏ ਕਿ ਜਿਸ ਸੰਸਥਾ ਤੋਂ ਅਸੀਂ ਆਸ ਰੱਖਦੇ ਹੋਈਏ ਕਿ ਸਾਡੀ ਸਰਮੌਰ ਸੰਸਥਾ, ਅਸੀਂ ਉਹ ਤੋਂ ਵੱਡੀ ਆਸ ਰੱਖਦੇ ਹਾਂ ਕਿ ਸਾਡੇ ਧਾਰਮਿਕ ਗ੍ਰੰਥ ਸਾਹਿਬ ਕਿ ਉਹਨਾਂ ਦੇ ਸੰਬੰਧ ਵਿੱਚ ਸਖਤ ਕਾਨੂੰਨ ਬਣਾਉਣ ਦੀਆਂ ਗੱਲਾਂ ਕਰਦੇ, ਆਵਾਜ਼ਾਂ ਉਠਾਉਂਦੇ, ਮੰਗ ਉਠਾਉਂਦੇ, ਤਾਂ ਸ਼ਾਇਦ ਅੱਜ ਇੱਥੇ ਰੰਗਤ ਕੁਝ ਹੋਰ ਹੋਣੀ ਚਾਹੀਦੀ ਸੀ। ਪਰ ਫੇਰ ਵੀ ਧੰਨ ਹੈ ਉਹ ਵੀਰ ਕਿ ਲਗਾਤਾਰ ਗਰਮੀਆਂ ਸਰਦੀਆਂ ਨੂੰ ਝੱਲਦਾ ਹੋਇਆ ਪੰਦਰਾਂ ਮਹੀਨਿਆਂ ਤੋਂ ਟਾਵਰ ਦੇ ਉੱਤੇ ਜਚਿਆ। ਸਾਡੇ ਫਰਜ਼ ਕੀ ਬਣਦੇ ਆ ਇੱਥੇ ਕਿ ਅੱਜ ਅਸੀਂ ਜਥੇਬੰਦੀਆਂ ਵੱਲੋਂ ਹਮਾਇਤ ਦਾ ਐਲਾਨ ਕਰਤਾ, ਸਾਡੀ ਕਮੇਟੀ ਨੇ ਸੱਦਾ ਦਿੱਤਾ ਕਿ ਇੱਕ ਮਹਾਰੈਲੀ ਕਰਨੀ ਹੈ, ਪਰ ਅਸੀਂ ਉਹਦੇ ਵਿੱਚ ਜਿੰਨੀ ਆਸ ਸੀ ਓਨੇ ਸਫਲ ਸ਼ਾਇਦ ਨਹੀਂ ਹੋਏ, ਕਿਉਂਕਿ ਤਿਆਰੀਆਂ ਦਾ ਸਮਾਂ ਨਹੀਂ ਮਿਲਿਆ। ਔਰ ਪ੍ਰੋਪਰ ਪੰਜਾਬ ਦੀਆਂ ਸੰਸਥਾਵਾਂ, ਉਹ ਜਥੇਬੰਦੀਆਂ ਹੋਣ ਜਾਂ ਧਾਰਮਿਕ ਸੰਸਥਾਵਾਂ ਹੋਣ, ਸ਼ਾਇਦ ਉਹਨਾਂ ਕੋਲੇ ਮੈਸੇਜ ਕਨਵੇ ਨਾ ਹੋਇਆ ਹੋਵੇ। ਬਾਈ ਬੋਲ ਗਿਆ ਕਿ ਪੋਸਟਰ ਦੇਖ ਲੈ, ਪਰ ਜਿਹੜੇ ਉਹ ਦੇਖ ਕੇ ਆ ਗਏ ਉਹਨਾਂ ਦੀਆਂ ਜ਼ਮੀਰਾਂ ਸਾਤੋਂ ਕਿਤੇ ਵੱਧ ਜਾਗਦੀਆਂ ਹੋਣੀਆਂ। ਪਰ ਅਸੀਂ ਇਸ ਗੱਲ ਨੂੰ ਮਾਣ ਨਾਲ ਕਹਿੰਦੇ ਆ ਕਿ ਅਸੀਂ ਕਿਸੇ ਸੰਸਥਾ ਦੇ ਨਾਲ ਚੱਲਦੇ ਹੋਈਏ, ਕਿਸੇ ਸੰਸਥਾ 'ਚ ਕੰਮ ਕਰੀਏ ਜ਼ਿੰਮੇਵਾਰੀਆਂ ਦੇ ਅਹੁਦਿਆਂ ਤੇ, ਪਰ ਗੁਰੂ ਗ੍ਰੰਥ ਸਾਹਿਬ ਤੇ ਹਰ ਇੱਕ ਧਰਮ ਦੇ ਵਿੱਚ ਆਪਣੇ ਗ੍ਰੰਥ ਤੋਂ ਵੱਡਾ ਗੁਰੂ ਤੇ ਪੀਰ ਕੋਈ ਹੋ ਨਹੀਂ ਸਕਦਾ। ਸਾਨੂੰ ਪਹਿਲ ਦੇ ਆਧਾਰ ਤੇ ਸਾਡੇ ਪਿਓ ਦੀ ਰੁਲਦੀ ਇੱਜ਼ਤ ਵਾਸਤੇ ਆਵਾਜ਼ ਬੁਲੰਦ ਕਰਨ ਦੀ ਲੋੜ ਹੈ। ਤਾਂ ਅਸੀਂ ਅੱਜ ਉਸ ਤਰੀਕੇ ਦੇ ਨਾਲ ਜਿੰਨਾ ਕੁ ਮੌਕੇ ਤੇ ਹੋ ਸਕਿਆ ਅਸੀਂ ਕਰਕੇ ਲੈ ਕੇ ਆਏ ਹਾਂ, ਸਾਰੀਆਂ ਜਥੇਬੰਦੀਆਂ ਜਿੰਨੀਆਂ ਬੈਠੀਆਂ। ਪਰ ਅਸੀਂ ਤੁਹਾਡੇ ਨਾਲ ਇਹ ਵਾਅਦਾ ਕਰਦੇ ਹਾਂ ਕਿ ਜੋ ਇੱਥੋਂ ਕਮੇਟੀ ਫੈਸਲਾ ਕਰੇ, ਐਲਾਨ ਕਰੇ, ਤਾਂ ਅਸੀਂ ਉਹਦੀ ਹਮਾਇਤ ਦੇ ਵਿੱਚ ਡਟ ਕੇ ਖੜਾਂਗੇ ਆਉਣ ਵਾਲੇ ਸਮੇਂ ਦੇ ਵਿੱਚ। ਪਰ ਸਾਨੂੰ ਇੱਥੋਂ ਅੱਗੇ ਬਹੁਤ ਕੁਝ ਸਿੱਖਣ ਤੇ ਵਾਚਣ ਦੀ ਲੋੜ ਹੈ ਬਾਈ, ਕਿਉਂਕਿ ਜਿਹੜੇ ਮੋਰਚੇ ਲੱਗਦੇ ਆ, ਜਦੋਂ ਮੋਰਚੇ ਚਲਾਉਣੇ ਪੈਂਦੇ ਆ, ਜਦੋਂ ਮੋਰਚਾ ਲੱਗ ਗਿਆ, ਥੋੜੇ ਸਮੇਂ ਬਾਅਦ ਲੋਕਾਂ ਦਾ, ਸੰਗਤ ਦਾ ਪ੍ਰੈਸ਼ਰ ਹੋਵੇ, ਸੰਗਤ ਚਾਹੁੰਦੀ ਹੋਵੇ, ਦਿਲੋਂ ਜੁੜੀ ਹੋਵੇ, ਫੇਰ ਕਿਤੇ ਸਰਕਾਰ ਕੋਈ ਰਸਤਾ ਖੋਲਣ ਦਾ ਯਤਨ ਕਰਦੀ ਹੈ। ਮਤਲਬ ਪ੍ਰੋਪਰ ਉਹ ਰਸਤੇ ਖੋਲ ਕੇ ਸਾਨੂੰ ਉਸ ਮੰਜ਼ਿਲ ਤੇ ਪਹੁੰਚਣ ਦਾ ਰਾਹ ਨਹੀਂ ਪੱਧਰਾ ਕਰਦੀ। ਪਰ ਅਸੀਂ ਉਸ ਗੱਲ ਦੇ ਵਿੱਚੋਂ ਇਹ ਜਾਣੀਏ ਤੇ ਸੋਚੀਏ ਕਿ ਜੇ ਮੋਰਚਾ ਪੰਦਰਾਂ ਮਹੀਨਿਆਂ ਤੋਂ ਚੱਲ ਰਿਹਾ ਹੈ, ਤਾਂ ਅਸੀਂ ਇਸ ਮੋਰਚੇ ਦੀ ਜੜ ਹਜੇ ਤੱਕ ਪੱਕੀ ਕਿਉਂ ਨਹੀਂ ਹੋ ਸਕੀ? ਸੰਗਤਾਂ ਦੇ ਵਿੱਚ ਸ਼ਾਇਦ ਇਸ ਗੱਲ ਨੂੰ ਲੈ ਕੇ ਕਿਤੇ ਨਾ ਕਿਤੇ ਮਨ ਦੇ ਵਿੱਚ ਫਰਕ ਹੋਵੇ ਕਿ ਇਹ ਮੋਰਚਾ ਜਿੱਤਿਆ ਨਹੀਂ ਜਾਣਾ, ਪਰ ਜਿੰਨੀ ਗੁਰੂ ਦੀ ਸੰਗਤ ਹੁੰਦੀ ਹੈ, ਸੰਗਤ ਗੁਰੂ ਕੀ, ਤਾਂ ਉਹ ਤੋਂ ਵੱਡਾ, ਸੰਗਤ ਤੋਂ ਵੱਡਾ ਤਾਂ ਕਹਿੰਦੇ ਗੁਰੂ ਵੀ ਨਹੀਂ ਹੋਇਆ। ਪਹਿਲਾਂ ਗੁਰੂ ਨੇ ਸੰਗਤ ਨੂੰ ਮਹਾਨਤਾ ਦਿੱਤੀ ਹੈ ਸਾਡਿਆਂ ਨੇ।